ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Amritpal ਦੇ ਮਾਂ-ਬਾਪ ਨੂੰ ਜਿਹੜਾ ਕਹਿ ਲਓ ਆਪਣੀ ਪੰਜਾਬ ਦੀ ਪੁਲਿਸ ਤੇ ਕੁਝ ਕੁ ਦਿੱਲੀ ਪੁਲਿਸ ਨੇ ਉਹਨੂੰ ਦਿੱਲੀ ਦੇ ਸਟੇਸ਼ਨ ਤੋਂ ਗ੍ਰਿਫਤਾਰ ਕਰ ਲਿਆ। ਇਹ ਅੱਜ ਤੋਂ 8-9 ਘੰਟਿਆਂ ਦੀ ਪਹਿਲਾਂ ਦੀ ਗੱਲ ਆ ਔਰ ਇਹ ਪ੍ਰਮਾਤਮਾ ਜਾਣਦਾ ਜਾਂ ਉਹ ਪਾਰਟੀ ਜਾਣਦੀ, ਉਹਨਾਂ ਨੇ ਉਹਨਾਂ ਨੂੰ ਛੱਡਤਾ, ਰਿਹਾਅ ਕਰਤਾ ਜਾਂ ਉਹਨਾਂ ਨੂੰ ਜੇਲ੍ਹ 'ਚ ਕਰਤਾ। ਜਿਹੜੇ Amritpal ਦੇ ਸਾਥੀ ਸੀ ਕੁਲਵੰਤ ਸਿੰਘ, ਜਿਹੜੇ ਉਹਨਾਂ ਦੇ ਸਾਥੀ, ਮੈਂ ਮਾਫੀ ਚਾਹੁੰਦਾ ਜੇਕਰ ਮੈਥੋਂ ਨਾਮ ਦੇ ਵਿੱਚ ਮਿਸਟੇਕ ਹੋ ਰਹੀ ਹੋਵੇ, ਭਾਈ ਕੁਲਵੰਤ ਸਿੰਘ ਜੀ ਦੇ ਪਰਿਵਾਰ ਦੇ ਵਿੱਚ ਕਿਸੇ ਵਿਅਕਤੀ ਦੀ ਮੌਤ ਹੋ ਗਈ, ਉਹਨਾਂ ਦੇ ਪਰਿਵਾਰਕ ਮੈਂਬਰ ਦੀ, ਔਰ ਜਿਹੜੀ ਹਾਈ ਕੋਰਟ ਸੀ ਉਹਨਾਂ ਨੇ ਛੁੱਟੀ ਦਿੱਤੀ ਆ 6 ਦਿਨਾਂ ਦੀ ਵੀ ਜਾ ਭਾਈ, ਤੇਰੇ ਘਰ ਦੇ ਵਿੱਚ ਮੌਤ ਹੋ ਗਈ ਆ, ਤੂੰ ਜਾ ਕੇ ਦੁੱਖ ਵੰਡਾ। ਹੁਣ ਇਸ ਟਾਈਮ ਉਹਨਾਂ ਨੂੰ ਫਿਰ ਗ੍ਰਿਫਤਾਰ ਕਰ ਲਿਆ। ਤੇ ਜਿਹੜੇ ਆਪਣੇ ਸਿਮਰਜੀਤ ਮਾਨ ਜੀ ਸੀ, ਲੋਕ ਸਭਾ ਮੈਂਬਰ, MP, ਉਹ ਉਹਨਾਂ ਨੂੰ ਮਿਲਣ ਗਏ ਤੇ ਉਹਨਾਂ ਨੂੰ ਮਿਲਣ ਨਹੀਂ ਦਿੱਤਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਕਹਿ ਰਿਹਾ ਸਾਡਾ ਵੀਰ ਲੱਖਾ ਸਿਧਾਣਾ। ਉਹ ਕਹਿ ਰਿਹਾ ਕਿ ਪੰਜਾਬੀਓ ਕਦੋਂ ਬੋਲੋਗੇ, ਕਦੋਂ ਕਦੋਂ ਬੋਲੋਗੇ, ਤੁਹਾਡੇ ਪੱਲੇ ਕੱਖ ਨਹੀਂ ਰਿਹਾ। ਮੈਂ ਸਿਰਫ ਉਹਨਾਂ ਗੱਲਾਂ ਦਾ ਜਵਾਬ ਦੇਣਾ, ਇਹ ਲੋਕ ਨਹੀਂ ਬੋਲਦੇ। ਜੇ ਇਹ ਹੁੰਦੀ ਪਰਚਿਆਂ ਦੀ ਗੱਲ ਲੱਖਾ ਸਿਧਾਣਾ ਜੀ, ਤਾਂ ਲੋਕ ਆਪਣੇ ਬਹੁਤ ਬੈਠੇ ਆ ਜਿਹੜੇ ਪਰਚਾ ਕਰਾ ਲੈਣਗੇ, ਇਹਨਾਂ ਨੂੰ ਕੋਈ ਪਰਵਾਹ ਨਹੀਂ, ਕਿਸੇ ਗੱਲ ਦਾ ਡਰ ਨਹੀਂਗਾ। ਪਰ ਇਸ ਟਾਈਮ ਜਿਹੜੇ ਸਾਡੇ ਪੰਜਾਬ ਦੇ ਲੋਕ ਆ, ਇਹਨਾਂ ਨੇ ਰੋਟੀ ਦੇ ਜਿਹੜੇ ਕਹਿ ਲਓ ਰੋਟੀ ਦੇ ਲਾਲੇ ਪਏ ਹੋਏ ਆ ਘਰਾਂ 'ਚ, ਇਹਨਾਂ ਦੇ ਸਰਕਾਰਾਂ ਨੇ ਤੰਗੀਆਂ ਸਿੱਟਤੀਆਂ ਤਾਂ ਕਿ ਇਹ ਬੋਲ ਨਾ ਸਕਣ। ਨਾਲ ਹੀ ਤੁਸੀਂ ਭਗਵੰਤ ਮਾਨ ਦੀ ਗੱਲ ਕੀਤੀ ਆ ਕਿ ਜਿਹੜਾ ਭਗਵੰਤ ਮਾਨ ਆ, ਇਹ ਕਦੇ ਉੱਥੇ ਫਿਰਦਾ, ਕਦੇ ਇੱਥੇ ਫਿਰਦਾ। ਇਹਨੇ ਚੜ੍ਹਦੇ ਮਹੀਨੇ 2500 ਕਰੋੜ ਰੁਪਈਏ ਦਾ ਜਿਹੜਾ ਕਹਿ ਲਓ ਹੋਰ ਚੱਕ ਲਿਆ, ਇਹਨੇ ਕਰਜ਼ਾ ਚੱਕ ਲਿਆ। ਇਹ ਚੱਕੂਗਾ ਇਹ ਕੌਣ ਆ? ਇਹ ਤਾਂ ਜਿਵੇਂ ਕਹਿ ਲਓ ਨਾ, ਉਹ ਜਿਵੇਂ ਨੱਚ ਬਸੰਤੀ ਨੱਚ, ਉਹ ਤਾਂ ਨੱਚਣ ਵਾਲੇ ਹੀ ਆ, ਬਸ ਨੱਚਣਾ ਪੈਣਾ, ਹੁਕਮ ਜਾਰੀ ਆ ਜਦੋਂ। ਇਹ ਤੁਸੀਂ ਗੱਲਾਂ ਆਪਣੀਆਂ ਜਿੰਨੀਆਂ ਮਰਜ਼ੀ ਕਰ ਲਈਏ, ਨਾ ਤਾਂ ਲੋਕਾਂ ਦੇ ਅੱਜ ਪੱਲੇ ਪੈਣੀਆਂ, ਨਾ ਲੋਕਾਂ ਦੇ ਕੱਲ੍ਹ ਪੈਣੀਆਂ। ਜਿਹੜਾ ਕਰਜ਼ਾ ਉਹ ਪੰਜਾਬ ਦੇ ਸਿਰ ਚੜ੍ਹਿਆ ਕਿਵੇਂ ਆ? ਪਹਿਲਾਂ ਮੈਂ ਗੱਲ ਕਰਾਂ Amritpal ਦੀ ਤੇ ਉਹਦੇ ਸਾਥੀ ਦੀ ਕਿ ਭਾਈ ਸਾਹਿਬ, ਜਿਹੜਾ ਕੋਈ ਪੰਜਾਬ ਸੁੱਤਾ ਨਹੀਂ ਪਿਆ, ਪੰਜਾਬ ਇਸ ਟਾਈਮ ਮਰ ਗਿਆ। ਇੱਕ ਤਾਂ ਹੁੰਦਾ ਸੁੱਤਾ ਪਿਆ, ਇਸ ਟਾਈਮ 90% ਪੰਜਾਬ ਦੇ ਲੋਕ ਮਰ ਚੁੱਕੇ ਆ। ਜਿਨ੍ਹਾਂ ਦੀਆਂ ਜ਼ਮੀਰਾਂ ਮਰ ਜਾਣ, ਉਹ ਕਦੇ ਵੀ ਜਾਗਦਿਆਂ 'ਚ ਨਹੀਂ ਆਉਂਦੇ। ਇਹ ਆਪਦੇ ਆਪ ਨੂੰ ਭਾਵੇਂ ਗੁਰੂਆਂ ਦੇ ਪੁੱਤ ਕਹੀ ਜਾਣ, ਭਾਵੇਂ ਆਪਦੇ ਆਪ ਨੂੰ ਯੋਧਿਆਂ ਦੇ ਪੁੱਤ ਸਮਝੀ ਜਾਣ, ਭਾਵੇਂ ਇਹ ਉਦਾਹਰਨਾਂ ਦੇਣ ਵਾਸਤੇ ਹੀ ਆ ਵੀ ਅਸੀਂ ਫਲਾਨੇ ਬਾਬਾ ਜੀ ਦੀ ਔਲਾਦ ਆ, ਅਸੀਂ ਫਲਾਨੇ ਗੁਰੂਆਂ ਦਾ ਅਸੀਂ ਵਾਰਸ ਆ, ਇਹ ਕਹਿਣ ਦੀਆਂ ਗੱਲਾਂ ਹੀ ਆ। ਜਿਹੜੇ ਅਸਲੀ ਵਾਰਸ ਆ, ਉਹ ਬੋਲੀ ਜਾਂਦੇ ਆ। ਜਦੋਂ ਪੰਥ ਤੇ ਬਿਪਤਾ ਪੈਂਦੀ ਆ, ਉਹ ਖੜ੍ਹਦੇ ਆ। ਜਦੋਂ ਪੰਥ ਤੇ ਕੋਈ ਨਾ ਕੋਈ ਗੱਲ ਬਣਦੀ ਆ, ਉਹ ਖੜ੍ਹਦੇ ਵੀ, ਆਪਦੀਆਂ ਜਾਨਾਂ ਵੀ ਵਾਰਦੇ ਆ।
ਪਰ ਇਸ ਟਾਈਮ ਜਿਹੜੇ 90% ਲੋਕ ਆ, ਉਹਨਾਂ ਨੂੰ ਤਾਂ ਫ੍ਰੀ ਦੀਆਂ ਚੀਜ਼ਾਂ ਚਾਹੀਦੀਆਂ, ਨਵੀਂ ਕੋਈ ਸਰਕਾਰ ਚਾਹੀਦੀ ਆ, ਉਹਦੇ ਵਿੱਚ ਕੱਖ ਵੀ ਨਹੀਂ। ਜੇਕਰ ਤੁਸੀਂ ਲੋਕਾਂ ਨੂੰ ਕਹਿੰਦੇ ਆ ਜ਼ਮੀਰਾਂ ਦੀ ਗੱਲ, ਤਾਂ ਇਸ ਟਾਈਮ ਭਾਈ ਸਾਹਿਬ ਆਪਣੀ ਜਿਹੜੇ ਕਹਿ ਲਓ ਤੁਹਾਡੇ ਨਾਲ ਦੇ ਹੀ ਸਾਥੀ, ਜਦੋਂ ਭਗਵੰਤ ਮਾਨ ਦੀ ਸਰਕਾਰ ਨਹੀਂ ਆਈ ਸੀ ਤੇ ਮੈਂ 2020 ਦੇ ਵਿੱਚ ਵੀ ਭਗਵੰਤ ਮਾਨ ਦੇ ਖਿਲਾਫ ਬੋਲਦਾ ਸੀ ਕਿ ਭਾਈ ਇਹਨੇ ਕੁਛ ਨਹੀਂ ਕਰਨਾ। ਤੇ ਆਪਣੇ ਜਿਹੜੇ ਕੁਝ ਲੋਕ ਇਹ ਆਂਹਦੇ ਸੀ ਵੀ ਉਹਦੀ ਤਾਂ ਸਰਕਾਰ ਹੀ ਨਹੀਂ ਆਈ। ਜਦੋਂ ਉਹਨਾਂ ਦੇ 18-19 MLA ਪਹਿਲਾਂ ਬਣੇ ਸੀ, ਉਹਨਾਂ MLA ਨੂੰ ਤਨਖਾਹ ਮਿਲੀ ਜਾਂਦੀ ਸੀ, ਉਹਨਾਂ MLA ਨੂੰ ਫੋਰਸਾਂ ਮਿਲ ਗਈਆਂ ਸੀ, ਉਹਨਾਂ MLA ਦੀਆਂ ਗੱਡੀਆਂ ਮਿਲ ਗਈਆਂ ਸੀ, ਤਾਂ ਫਿਰ ਉਹ ਆਪਦੇ ਹਲਕਿਆਂ 'ਚ ਕੰਮ ਵੀ ਕਰ ਸਕਦੇ ਸੀ। ਮੈਂ ਤਾਂ ਉਦੋਂ ਸਮਝ ਲਿਆ ਸੀ। ਇਸ ਕਰਕੇ ਪੰਜਾਬ ਦਾ ਜਿਹੜਾ ਕੋਈ ਮੁੱਖ ਮੰਤਰੀ ਆਪਣਾ ਅੱਜ ਕੋਈ ਵੀ ਬਣਦਾ, ਅੱਜ ਜਿਵੇਂ ਭਗਵੰਤ ਮਾਨ ਆ, ਇਹਨੂੰ ਕੋਈ ਪੰਜਾਬ ਦਾ ਫਿਕਰ ਫਾਕਰ ਹੈ ਨਹੀਂਗਾ। ਇਹਨੂੰ ਇੰਨਾ ਕੁ ਕੌਨਫੀਡੈਂਸ ਆ ਆਪਦੇ ਆਪ ਤੇ, ਇੰਨਾ ਕੁ ਇਰਾਦਾ ਪੱਕਾ ਕਿ ਇਹ ਝੂਠ ਨੂੰ ਸੱਚ ਤੇ ਸੱਚ ਨੂੰ ਝੂਠ ਪੇਸ਼ ਕਰ ਸਕਦਾ। ਇਹਦੀਆਂ ਗੱਲਾਂ 'ਚ ਆ ਗਏ ਆ ਤੁਸੀਂ। ਅਗਲੇ ਨੇ ਝੂਠ ਮਾਰੇ ਸੀ, ਪੂਰੇ ਹਿੰਮਤ ਨਾਲ ਮਾਰੇ ਸੀ, ਸਬੂਤ ਦੇ ਸਕਦਾ ਮੈਂ, ਭਗਵੰਤ ਮਾਨ ਨੇ ਝੂਠ ਮਾਰੇ ਸੀ। ਫਿਰ ਭਾਈ ਸਾਹਿਬ, ਜਦੋਂ ਇਹ ਧਾਰਨਾ ਦਿੰਦੇ ਆ ਅੰਗਰੇਜ਼ਾਂ ਨੇ ਰਾਜ ਕੀਤਾ, ਉਹ ਫਿਰ ਊਧਮ ਸਿੰਘ ਜੀ ਆਏ, ਸ਼ਹੀਦ ਭਗਤ ਸਿੰਘ ਜੀ, ਇਹਨਾਂ ਨੇ ਨਾਂ ਲੈ ਲੈ ਕੇ ਆਪਦੀ ਸਰਕਾਰ ਬਣਾ ਲਈ ਆ। ਪਰ ਭਗਵੰਤ ਮਾਨ ਨੂੰ ਕੋਲ ਬਿਠਾ ਦਿਓ ਤੇ ਭਗਵੰਤ ਮਾਨ ਨੂੰ ਸ਼ਹੀਦ ਊਧਮ ਸਿੰਘ ਦੀ ਫੋਟੋ ਦੇ ਵਿੱਚ ਇਹਨੂੰ ਕਹੋ, ਅੱਖਾਂ 'ਚ ਅੱਖਾਂ ਪਾ ਕੇ ਕਹਿ ਦੇ ਕਿ ਉਹਨਾਂ ਦੇ ਇੱਕ, ਤੂੰ ਤਾਂ ਵਿਚਾਰਾਂ ਦੀ ਗੱਲ ਕਰਦਾ ਕਿ ਉਹਨਾਂ ਦੇ ਵਿਚਾਰ ਸੀ ਜਿਹੜੇ, ਉਹਨਾਂ ਦੇ ਰਾਹਾਂ ਤੇ ਵੀ ਚੱਲ ਰਿਹਾ। ਕੀ ਕਦੇ ਊਧਮ ਸਿੰਘ ਹੋਰਾਂ ਨੇ ਪੰਜਾਬ ਦਾ ਜਾਂ ਦੇਸ਼ ਦਾ ਘਾਣ ਕੀਤਾ ਸੀ ਜਿੰਨਾ ਇਹ ਕਰੀ ਜਾਂਦਾ? ਪੰਜਾਬ ਦੀ ਇਹਦੇ ਕੋਲ ਪਾਵਰ ਆ ਤੇ ਇਸ ਟਾਈਮ ਪੰਜਾਬ ਦੇ ਨੌਜਵਾਨਾਂ ਨੂੰ ਕਦੇ ਡਿਬਰੂਗੜ੍ਹ ਸਿੱਟਤਾ, ਕਦੇ ਕਿਤੇ ਸਿੱਖਾਂ ਤੇ ਅਤਿਆਚਾਰ ਹੋਈ ਜਾਂਦੇ ਆ। ਇਹ ਸਿੱਖਾਂ ਦਾ ਮੁੰਡਾ ਕਿੱਥੋਂ ਆ? ਪਹਿਲਾਂ ਇਹਨੂੰ ਪੁੱਛ ਤਾਂ ਲਓ ਭਰਾਵਾ ਵੀ ਤੇਰੇ ਹੁੰਦਿਆਂ ਸਾਡੀ ਕੌਮ ਤੇ ਇੰਨੇ ਧੱਕੇਸ਼ਾਹੀਆਂ ਹੋ ਰਹੀਆਂ ਕਿ ਜਿਨ੍ਹਾਂ ਵਿਅਕਤੀਆਂ ਨੂੰ ਸਜ਼ਾ ਹੋ ਚੁੱਕੀਆਂ 20-20 ਸਾਲਾਂ ਦੀਆਂ, ਉਹਨਾਂ ਨੂੰ ਇਹ ਜਿਹੜਾ ਕਹਿ ਲਓ 2-2 ਘੰਟਿਆਂ ਦੀ ਪੈਰੋਲ ਦਿੰਦੇ ਰਹੇ ਆ, ਛੁੱਟੀ ਦਿੰਦੇ ਰਹੇ ਆ। ਮੇਰਾ ਕਿਸੇ ਵੀ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ, ਮੇਰਾ ਕਿਸੇ ਵੀ ਧਰਮ ਦੇ ਨਾਲ ਕੋਈ ਭਾਈ ਸਾਹਿਬ ਗੁੱਸਾ ਗਿਲਾ ਨਹੀਂ, ਪਰ ਮੈਂ ਮਾਫੀ ਚਾਹੁੰਦਾ, ਮੇਰਾ ਸਾਰੇ ਧਰਮ ਹੀ ਮੈਨੂੰ ਪਿਆਰੇ ਆ। ਸਰਸੇ ਵਾਲੇ ਦੀ ਜੇਕਰ ਗੱਲ ਕਰੀਏ, ਉਹਨੂੰ ਸਜ਼ਾ ਹੋਈ ਤੇ ਉਹਦੇ ਵਿੱਚ ਕੀ, ਉਹਨੂੰ ਕਦੇ 2 ਘੰਟਿਆਂ ਦੀ ਛੁੱਟੀ ਮਿਲ ਗਈ, ਕਦੇ 2.5 ਘੰਟਿਆਂ ਦੀ, ਕਦੇ ਦਿਨ ਦੀ, ਕਦੇ 2 ਦਿਨ ਦੀ, ਆਉਂਦੇ ਰਹੇ ਨਾ ਬਾਹਰ। ਫਿਰ ਇਸ ਟਾਈਮ ਜਿਹੜੇ ਭਾਈ Amritpal ਸਿੰਘ ਦੇ ਨਾਲ ਸੀ, ਸਾਥੀ ਸੀ, ਉਹਨਾਂ ਦੇ ਘਰੇ ਮਰਗ ਹੋ ਗਈ ਤੇ ਉਹਨਾਂ ਦੇ ਘਰੇ ਮਰਗ ਹੋਣ ਦੇ ਬਾਵਜੂਦ ਵੀ ਤੁਸੀਂ ਉਹਨੂੰ, ਜਦੋਂ ਹਾਈ ਕੋਰਟ ਨੇ 6 ਦਿਨ ਦੀ ਛੁੱਟੀ ਦਿੱਤੀ ਆ, ਉਹਨੂੰ ਪੁਲਿਸ ਚੱਕਣ ਵਾਲੀ ਕੌਣ ਸੀ? ਪੁਲਿਸ ਨੂੰ ਸੁਪਨਾ ਨਹੀਂ ਆਉਂਦਾ ਸੀ? ਇਹ ਭਾਈ ਸਾਹਿਬ ਮੇਰੀਆਂ ਕਹਿਣ ਦੀਆਂ ਗੱਲਾਂ ਨਹੀਂ, ਇਹ ਲੱਖੇ ਸਿਧਾਣੇ ਦੀਆਂ ਗੱਲਾਂ। ਇਹ ਕਹਿੰਦੇ ਵੀ 6 ਦਿਨ ਦੀ ਛੁੱਟੀ ਦਿੱਤੀ ਆ, ਉਹਨੂੰ ਸਿਮਰਜੀਤ ਮਾਨ ਜੀ ਜਾ ਕੇ ਮਿਲਣ ਗਏ ਆ ਐਮਪੀ, ਉਹਨਾਂ ਨੂੰ, ਮੌਜੂਦੇ ਐਮਪੀ ਨੂੰ ਮਿਲਣ ਨਹੀਂ ਦਿੱਤਾ ਉਹਨਾਂ ਨੇ। ਫਿਰ ਇਹ ਕੌਣ ਆ? ਇਹਨਾਂ ਨੂੰ ਹੁਕਮ ਕਿੱਥੋਂ ਹੋਏ ਆ? ਪੁੱਛੋ। ਇਹਦਾ ਕਾਰਨ ਕੀ ਆ? ਉਤਲੇ ਹੁਕਮ। ਹਾਈ ਕੋਰਟ ਤੋਂ ਵੱਡੇ ਹੋ ਗਏ ਮੰਤਰੀ, ਹਾਈ ਕੋਰਟ ਤੋਂ ਵੱਡੀ ਹੋ ਗਈ ਆਮ ਆਦਮੀ ਪਾਰਟੀ, ਹਾਈ ਕੋਰਟ ਤੋਂ ਵੱਡੀ ਹੋ ਗਈ ਕੇਂਦਰ ਦੀ ਸਰਕਾਰ। ਫਿਰ ਇਹ ਪੁੱਛੋ ਇਹਨਾਂ ਨੂੰ। ਉਹਦਾ ਕਾਰਨ ਇਹ ਆ, ਅਸਲੀ ਕਾਰਨ ਇਹ ਆ ਕਿ ਤੁਹਾਡਾ ਭਾਈ ਸਾਹਿਬ ਪੰਜਾਬ ਦੇ ਵਿੱਚ ਤੁਸੀਂ ਜੇਕਰ ਸੋਚਦੇ ਆ ਕਿ ਅਸੀਂ ਗੁਰੂਆਂ ਦੀ ਧਰਤੀ ਤੇ ਪੈਦਾ ਹੋਏ, ਇਹਦੇ ਵਿੱਚ ਕੋਈ ਝੂਠ ਨਹੀਂ, ਹੋਏ ਆ, ਪਰ ਇਹ ਤੁਹਾਨੂੰ ਗੱਲ ਮੰਨਣੀ ਪਊਗੀ ਵੀ ਇਸ ਟਾਈਮ ਸਾਡੇ ਪੰਜਾਬ ਦੇ ਵਿੱਚੋਂ 95% ਲੋਕ ਗੁਰੂਆਂ ਤੇ ਨਹੀਂ ਚੱਲਦੇ, ਗੁਰੂਆਂ ਦੇ ਵਿਚਾਰਾਂ ਤੇ ਨਹੀਂ ਚੱਲਦੇ। ਕੀ ਸਾਡੇ ਮੰਤਰੀ ਹੈ ਨਹੀਂ ਇਸ ਟਾਈਮ? ਸਾਰੇ ਚੁੱਪ ਬੈਠੇ ਆ। ਸਾਡੇ ਮੰਤਰੀ ਸਾਰੇ ਮੂੰਹ 'ਚ ਘੁੰਗਣੀਆਂ ਪਾਈ ਬੈਠੇ ਆ। ਜਦੋਂ ਉਹਨਾਂ ਨੇ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ, ਉਦੋਂ ਇਹਨਾਂ ਦੇ ਮੂੰਹ 'ਚ ਘੁੰਗਣੀਆਂ ਹੁੰਦੀਆਂ। ਅੱਜ ਰਵਨੀਤ ਬਿੱਟੂ ਦੇ ਮੂੰਹ 'ਚ ਕਿਹੜਾ ਗੁੜ ਫਸਿਆ? ਕੋਈ ਨਹੀਂ ਬੋਲਿਆ। ਦੱਸੋ, ਕੋਈ ਬੋਲਿਆ ਤਾਂ? ਕਿਸੇ ਦੇ ਮੂੰਹ 'ਚ ਗੁੜ ਫਸਿਆ? ਰਵਨੀਤ ਬਿੱਟੂ ਜੀ ਅੱਜ ਨਹੀਂ ਬੋਲਦੇ, ਅੱਜ ਗੁੜ ਫਸਿਆ। ਜਦੋਂ ਹਿੰਦੂ ਰਾਸ਼ਟਰ ਦੇ ਕਹਿਣ ਤੇ ਕੀ ਕੁਝ ਹੋ ਜਾਂਦੇ ਆ, ਉਦੋਂ ਮੂੰਹ 'ਚ ਗੁੜ ਫਸਿਆ। ਮਣੀਪੁਰ 'ਚ ਕੀ ਕੁਝ ਹੋਇਆ, ਉਦੋਂ ਤੇਰੇ ਮੂੰਹ 'ਚ ਗੁੜ ਫਸਿਆ। ਜਦੋਂ ਕੋਈ ਗੱਲ ਸਿੱਖਾਂ ਦੀ ਆਉਂਦੀ ਆ, ਪਤਾ ਨਹੀਂ ਤੈਨੂੰ ਉਦੋਂ ਉਲਟੀ ਆ ਜਾਂਦੀ, ਗੁੜ ਹੀ ਥੱਲੇ ਡਿੱਗ ਪੈਂਦਾ, ਫਿਰ ਸਾਰੀ ਭੜਾਸ ਇੱਕੇ ਵਾਰੀ ਕੱਢ ਦਿੰਦਾ। ਇਸ ਕਰਕੇ ਬੋਲੋ ਯਾਰ, ਅੱਜ ਕਿਉਂ ਚੁੱਪ ਬੈਠੇ ਆ? ਕਿਹੜੀ ਗੱਲੋਂ? ਲੱਖਾ ਸਿਧਾਣਾ ਜੀ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਆ, ਬੇਰੁਜ਼ਗਾਰੀ ਦਿੱਤੀ ਤਾਂ ਕਿ ਇਹਨਾਂ ਦੇ ਪੁੱਤ ਖੁਦ ਪਿੰਡਾਂ ਦੇ ਵਿੱਚੋਂ ਪਿੰਡ ਤਬਾਹ ਕਰਨਗੇ ਚਿੱਟਾ ਵੇਚ-ਵੇਚ ਕੇ। ਜਿਹੜੇ ਵੇਚਦੇ ਆ ਸਾਡੇ, ਉਹ ਗੁਨਾਹਗਾਰ ਨਹੀਂ ਗੇ। ਅਸਲ ਦੇ ਵਿੱਚ ਉਹਨਾਂ ਬੇਰੁਜ਼ਗਾਰ ਆ, ਰੁਜ਼ਗਾਰ ਦਿੱਤਾ ਹੀ ਨਹੀਂ। ਸਿਆਸਤ ਨੂੰ ਸਮਝੋ ਤਗੜੀ ਨੂੰ, ਇਹ ਸਾਨੂੰ ਸਮਝਣਾ ਪੈਣਾ। ਸਾਡਾ ਪੰਜਾਬ ਬਰਬਾਦ ਹੋ ਗਿਆ, ਹੋਣਾ ਨਹੀਂ ਅੱਗੇ ਜਾ ਕੇ, ਹੋ ਗਿਆ, ਹੋ ਗਿਆ, ਹੋਣਾ ਨਹੀਂ, ਹੋ ਗਿਆ। ਇਸ ਕਰਕੇ ਭਾਈ ਸਾਹਿਬ, ਪੰਜਾਬ ਦੇ ਪੱਲੇ ਕੱਖ ਨਹੀਂ ਗਾ। ਤੇ ਰਹੀ ਗੱਲ ਜਿਹੜੀ ਆ, ਤੁਸੀਂ ਕਹਿੰਦੇ ਆ ਕਰਜ਼ੇ ਕੁਰਜ਼ੇ ਚੱਕਣ ਦੀ, ਇਹ ਕਰਜ਼ੇ ਚੱਕੂਗੇ? ਇਹਨੂੰ ਕਰਜ਼ਿਆਂ ਤੋਂ ਕੀ ਪਿਆ? ਇਹ ਤਾਂ ਜਿਵੇਂ ਨਚਾਈ ਜਾਨਾ ਸਾਈਆਂ ਨੱਚੀ ਜਾਂਦੀ, ਇਹ ਤਾਂ ਨਚਾਈ ਜਾਂਦਾ, ਜਿਵੇਂ ਕੇਜਰੀਵਾਲ ਉਵੇਂ ਨੱਚੀ ਜਾਂਦਾ। ਇਹਨੂੰ ਕਰਜ਼ੇ ਨਾਲ ਕੀ ਪਿਆ? ਮੈਂ ਗੱਲ ਕਰ ਰਿਹਾ ਸੀ ਵੀ ਲੋਕ ਆਹ ਕਰਜ਼ਾ ਚੜ੍ਹਿਆ ਕਿਉਂ ਆ, ਕਿਹੜੀ ਗੱਲੋਂ ਕਰਜ਼ਾ ਰੁਕਿਆ ਨਹੀਂ ਜਾ ਕੇ। ਅੱਜ ਇਹਨਾਂ ਨੇ ਚੜ੍ਹਦੇ ਮਹੀਨੇ ਤੁਸੀਂ ਕਹਿੰਦੇ ਆ 2500 ਕਰੋੜ ਰੁਪਈਏ ਦਾ ਕਰਜ਼ਾ ਚੱਕ ਲਿਆ। ਕਿਸੇ ਇੱਕ ਵੀ ਪੰਜਾਬੀ ਨੂੰ ਇਹ ਪੁੱਛ ਲਓ ਵੀ ਇਹ ਕਰਜ਼ਾ ਕਿਹਨੇ ਭਰਨਾ, ਉਹ ਕਹੂਗਾ ਸਰਕਾਰ ਹੀ ਭਰੂਗੀ। ਕੀ ਭਗਵੰਤ ਮਾਨ ਭਰੂਗਾ? ਜਿਨ੍ਹਾਂ ਦੇ ਬਾਪੂ ਦੀ ਪੈਨਸ਼ਨ ਨਾਲ ਗੁਜ਼ਾਰਾ ਮਸਾਂ ਹੁੰਦਾ ਸੀ, ਘਰ ਇਹਨਾਂ ਦਾ ਕਰਜ਼ਾਈ ਸੀ, ਕੀ ਇਹ ਭਰੂਗਾ? ਸੋਚਣ ਵਾਲੀ ਗੱਲ ਆ। ਕੀ ਕੇਜਰੀਵਾਲ ਭਰੂਗਾ?
ਜਿਹਨੂੰ ਕੋਈ ਸਾਈਕਲ ਤੇ ਨਹੀਂ ਬਿਠਾਉਂਦਾ ਸੀ, ਇਹਨੇ ਚੱਕ ਕੇ ਉਹਨੂੰ ਹੈਲੀਕਾਪਟਰ ਤੇ ਬਿਠਾਤਾ। ਉਹ ਭਰੂਗਾ? ਕੀ ਰਾਘਵ ਚੱਢਾ ਭਰੂਗਾ? ਜਿਹੜਾ ਰਾਘਵ ਚੱਢੇ ਨੂੰ ਕੋਈ ਮੰਗਵੀਂ ਕਾਰ ਨਹੀਂ ਦਿੰਦਾ ਸੀ, ਤੇ ਅੱਜ ਮਹਾਰਾਜ ਨੇ ਸੁਣੀ ਉਹਦੀ, ਆਮ ਆਦਮੀ ਪਾਰਟੀ ਨੇ ਸੁਣੀ ਉਹਦੀ, ਤੇ ਆਮ ਆਦਮੀ ਪਾਰਟੀ ਦੀ ਇਹਨੇ ਸੁਣੀ। ਇਹ ਲੋਕਾਂ ਨੂੰ ਪਤਾ ਹੀ ਨਹੀਂ ਵੀ ਕਰਜ਼ਾ ਅਸੀਂ ਭਰਨਾ। ਜੇਕਰ ਇਹਨਾਂ ਨੂੰ ਪਤਾ ਹੁੰਦਾ ਸੀ ਕਰਜ਼ਾ ਅਸੀਂ ਭਰਨਾ, ਇਹ ਕਦੇ ਫ੍ਰੀ ਬਿਜਲੀ ਦੇ ਲੋਲੀਪੋਪਾਂ ਨੂੰ ਐਂ ਨਹੀਂ ਕਰਦੇ ਸੀ। ਜੇਕਰ ਇਹਨਾਂ ਨੂੰ ਪਤਾ ਹੁੰਦਾ ਵੀ ਇਹ ਕਰਜ਼ਾ ਅਸੀਂ ਭਰਨਾ, ਕਦੇ ਹਜ਼ਾਰ ਹਜ਼ਾਰ ਰੁਪਈਏ ਨੂੰ ਰੋਂਦੇ ਨਹੀਂ ਹੋਣੇ ਸੀ। ਇਹ ਨੋਟ ਕਰੋ ਗੱਲ, ਇਹ ਕਰਜ਼ਾ ਪੰਜਾਬ ਦੇ ਲੋਕਾਂ ਨੇ ਭਰਨਾ, ਇਹਨਾਂ ਨੂੰ ਨਹੀਂ ਪਤਾ। ਇਹ ਕਹਿਣਗੇ ਅਸੀਂ ਕਿਵੇਂ ਭਰਨਾ? ਇਹਨਾਂ ਨੂੰ ਮੂਰਿਆਂ ਨੂੰ ਕੌਣ ਸਮਝਾਵੇ ਕਿ ਓ ਪੰਜਾਬ ਦੇ ਲੋਕੋ, ਜਿਹੜੀ ਤੁਹਾਡੀ ਚਾਹ ਬਣਦੀ ਆ, ਉਹਦੇ ਵਿੱਚ ਪੱਤੀ ਪੈਂਦੀ ਆ, ਉਹਦੇ ਵਿੱਚ ਖੰਡ ਪੈਂਦੀ ਆ, ਉਹਦੇ ਵਿੱਚ ਦੁੱਧ ਪੈਂਦਾ। ਤੂੰ ਆਪਦਾ ਸਮਾਂ ਯਾਦ ਕਰ ਓਏ। ਮੈਂ ਪੰਜਾਬ ਦੇ ਲੋਕਾਂ ਤੈਨੂੰ ਕਹਿਣਾ, ਝਾਤੀ ਮਾਰ, ਉਦੋਂ ਦੁੱਧ 20 ਰੁਪਏ ਕਿਲੋ ਮੈਂ ਖਰੀਦਿਆ ਹੋਇਆ, ਅੱਜ 60 ਰੁਪਏ ਕਿਲੋ ਸਾਨੂੰ ਪਿਓਰ ਨਹੀਂ ਮਿਲਦਾ। ਉਹ ਵਧਿਆ, ਟੈਕਸ ਵਧੇ, ਮਹਿੰਗਾਈ ਵਧੀ, ਇੱਥੋਂ ਤੁਸੀਂ ਕਰਜ਼ਾ ਭਰਦੇ ਆ। ਨਹੀਂ ਭਗਵੰਤ ਮਾਨ ਕੌਣ ਹੁੰਦਾ? ਇਹ ਤਾਂ 8-8 ਸਾਲ ਪੁਰਾਣੀਆਂ ਗੱਡੀਆਂ ਚਲਾਉਂਦਾ ਸੀ। ਇਹ ਭਰਨਗੇ ਕਰਜ਼ਾ? ਉਹ ਇਹਨਾਂ ਤੋਂ ਢਿੱਡ ਨਹੀਂ ਭਰੇ ਜਾਂਦੇ, ਆਪਦੇ ਕਰਜ਼ੇ ਕਿੱਥੋਂ ਭਰ ਦੇਣਗੇ? ਇਸ ਕਰਕੇ ਭਾਈ ਸਾਹਿਬ, ਇਸ ਕਰਕੇ ਤੁਹਾਨੂੰ ਨਹੀਂ ਪਤਾ ਵੀ ਕਰਜ਼ਾ ਤੁਸੀਂ ਭਰਨਾ, ਇਸ ਕਰਕੇ ਤੁਸੀਂ ਫ੍ਰੀ ਬਿਜਲੀ ਮੰਗਦੇ ਆ। ਮੁੰਡੇ ਤੁਹਾਡੇ ਜੇਈ ਤਾਂ ਨਹੀਂ ਲੱਗਣੇ, ਤਾਂ ਨਹੀਂ ਲੱਗਣੇ ਲਾਈਨਮੈਨ। ਤੁਸੀਂ ਮਰੇ ਆ ਇੱਥੋਂ, ਤੁਹਾਡੀ ਮੱਤ ਮਾਰਤੀ ਉਹਨਾਂ ਨੇ ਅਗਲਿਆਂ ਨੇ। ਇਸ ਕਰਕੇ ਸਾਡੇ ਪੱਲੇ ਕੱਖ ਨਹੀਂ ਰਹਿਣਾ। ਭਗਵੰਤ ਮਾਨ ਨੂੰ ਕੌਨਫੀਡੈਂਸ ਬਹੁਤ ਆ। ਮੈਂ ਕਿਵੇਂ ਕਿਹਾ ਸੀ, ਸੁਣ ਲਓ ਗੱਲ। ਭਗਵੰਤ ਮਾਨ ਨੂੰ ਕੌਨਫੀਡੈਂਸ ਬਹੁਤ ਆ, ਝੂਠ ਨੂੰ ਸੱਚ ਤੇ ਸੱਚ ਨੂੰ ਝੂਠ ਬਣਾ ਦਿੰਦਾ। ਇਹ ਗੱਲ ਦਾ ਸਬੂਤ ਦੇਣ ਲੱਗਿਆ, ਨੋਟ ਕਰ ਲਿਆ ਜੇ। ਇੱਕ ਵਾਰ ਇਹ ਜਹਾਜ਼ ਦੇ ਵਿੱਚ ਬਹਿ ਗਿਆ, ਰਮਨਦੀਪ ਸੋਢੀ ਦੇ ਨਾਲ ਹੀ ਸੀ ਨਾ ਇੰਟਰਵਿਊ, ਤੇ ਅਖੇ ਜੀ ਮੈਂ ਉਹਦੇ ਨਾਲ ਬਹਿ ਗਿਆ, ਹਰਭਜਨ ਹੋਰਾਂ ਨੂੰ ਮੈਂ ਕਿਹਾ ਵੀ ਭਾਈ ਇਸ ਤਰ੍ਹਾਂ ਮੈਂ ਕੋਈ ਗੇਮ ਖੇਡਣ ਲੱਗਿਆ, 1.5 ਕੁ ਘੰਟੇ ਦੀ ਮੇਰੇ ਕੋਲ ਇੰਗਲਿਸ਼ ਆ, ਉਦੋਂ ਵੱਧ ਮੇਰੇ ਕੋਲ ਹੈ ਨਹੀਂ। ਉਹ ਮੂੰਹ ਤੇ ਰੁਮਾਲ ਲੈ ਕੇ ਸੌਂ ਗਏ, ਉਹ ਸੌਂ ਗਏ। ਤੇ ਮੈਂ ਉੱਥੋਂ ਬਿੱਲ ਮਾਰੀ, ਮੇਰੇ ਕੋਲ ਇੱਕ ਬੁੜ੍ਹੀ ਆ ਗਈ, ਉਹਨੇ ਕਹਿੰਦੀ ਅਖੇ ਦੂਜਾ, ਹਾਂਜੀ, ਮੈਂ ਕਿਹਾ ਵਾਸਤੂ ਦਾ ਪਾਸਤੂ ਦੇ ਹੁਸਲ ਹੁਸਲ ਹੁਸਲਾ ਐਂ ਕਰਕੇ। ਉਹ ਆਂਹਦੇ ਵੀ ਇਹ ਬੋਲੀ ਨਹੀਂ ਸਾਨੂੰ ਸਮਝ ਆਉਂਦੀ। ਫਿਰ ਮੈਂ ਕਿਹਾ ਵਾਸਤੂ ਕਾ ਪਾਸਤੂ ਕਾ ਵਾਸਤੂ, ਉਹਨੇ ਫਿਰ ਕਰਤਾ। ਫਿਰ ਵਾਸਤੂ ਕਾ ਪਾਸਤੂ ਕਾ ਪਾਸਤੂ ਕਾ, ਉਹ ਕਹਿੰਦੇ ਐਂ ਕਰੋ, ਇਹਨੂੰ ਗਾਂਹ ਸੀਟ ਤੇ ਬਹਾਓ, ਜਿਵੇਂ ਤੁਸੀਂ ਬਿਠਾਤਾ। ਉਸੇ ਤਰ੍ਹਾਂ ਭਾਈ ਸਾਹਿਬ ਇਹ ਐਡੇ ਕੁ ਇਰਾਦੇ ਨਾਲ ਇਹਨੇ ਆਪਦੀ ਬੋਲੀ ਤਿਆਰ ਕਰ ਲਈ ਸੀ ਉੱਥੇ, ਵਾਸਤੂ ਕਾ ਪਾਸਤੂ ਕਾ ਪਾਸਤੂ ਕਾ, ਪੀਜ਼ਾ ਖਾ ਲਓ, ਫਲਾਨਾ ਖਾ ਲਓ, ਢਿਮਕਾ ਖਾ ਲਓ ਉੱਥੇ। ਇਸ ਕਰਕੇ ਇਹ ਝੂਠ ਬੜੇ ਕੌਨਫੀਡੈਂਸ ਨਾਲ ਮਾਰਦਾ, ਇਹਨੂੰ ਝੂਠ ਮਾਰਨਾ ਬੜੇ ਤਰੀਕੇ ਨਾਲ ਆਉਂਦਾ, ਤਾਂ ਕਰਕੇ ਤੁਹਾਡੀਆਂ ਫੱਟੀਆਂ 'ਚ ਕਿੱਲ ਗੱਡੇ ਨੇ, ਯਾਦ ਰੱਖ ਲਓ ਗੱਲ। ਹੁਣ ਕੀ ਆ ਲੋਕਾਂ ਕੋਲ, ਇਹ ਇਹਨਾਂ ਦੇ ਜਵਾਕ ਮਰੀ ਜਾਂਦੇ, ਇਹਨਾਂ ਨੂੰ ਪਤਾ ਹੀ ਨਹੀਂਗਾ। ਲੱਖੇ ਸਿਧਾਣੇ ਇਹ ਬੋਲਣਗੇ, ਪਿੰਡਾਂ ਦੇ ਵਿੱਚ ਚਿੱਟਾ ਵਿਕਦਾ, ਉਹਨਾਂ ਨੂੰ ਰੋਕਦੇ ਨਹੀਂ ਗੇ। 300 ਬੰਦਾ ਜਾ ਕੇ ਸੱਥਰ ਤੇ ਬਹਿੰਦਾ, 30 ਬੰਦੇ ਜਾ ਕੇ ਚਿੱਟਾ ਵੇਚਣ ਵਾਲੇ ਨੂੰ ਨਹੀਂ ਰੋਕਦੇ। ਨੰਬਰ 1। ਸਕੂਲਾਂ ਦੇ ਵਿੱਚ ਟੀਚਰ ਪੂਰੇ ਹੈ ਨਹੀਂ, ਐਡੀਆਂ ਐਡੀਆਂ ਬਿਲਡਿੰਗਾਂ ਬਣਾਤੀਆਂ, ਕਹੀ ਜਾਂਦੇ ਸਕੂਲ ਬੜੇ ਚੰਗੇ ਬਣਾਤੇ। ਇਸ ਕਰਕੇ ਇਹ ਲੋਕ ਆਪਦੇ ਬੱਚਿਆਂ ਵਾਸਤੇ ਸਿਹਤ, ਸਿੱਖਿਆ, ਰੁਜ਼ਗਾਰ ਨਹੀਂ ਮੰਗਦੇ, ਜਿਹਦੇ ਕਰਕੇ ਇਹ ਮਰਨਗੇ, ਇਹਨਾਂ ਨੂੰ ਕੋਈ ਨਹੀਂ ਬਚਾ ਸਕਦਾ, ਕਿਉਂਕਿ ਇਹਨਾਂ ਵਿਚਾਰਿਆਂ ਦਾ ਦਿਮਾਗ ਇਹਨਾਂ ਦਾ ਨਹੀਂ ਪਤਾ ਜਦੋਂ ਇਹਨਾਂ ਨੂੰ, ਤਾਂ ਨਹੀਂ ਇਹ ਬੋਲਦੇ। ਤੇ ਇਸ ਕਰਕੇ ਭਾਈ ਪੰਜਾਬੀਆਂ ਨਾਲ ਤਾਂ ਧੱਕੇ ਚੱਲਣਗੇ ਹੀ। ਇੱਕ ਤਾਂ ਮਾਲੀ ਬੇਈਮਾਨ ਹੋਵੇ, ਉਧਰੋਂ ਜਿਹੜਾ ਬਾਗ ਆ ਉਹ ਬੇਕਾਰ ਹੋਵੇ, ਤਾਂ ਜਿਹੜੇ ਉਹਦੇ ਵਿੱਚ ਚੰਗੇ ਫਲ ਹੁੰਦੇ ਆ, ਨੋਟ ਕਰੋ, ਜਦੋਂ 95% ਕੇਰ ਹੋਵੇ ਤੇ 5% ਚੰਗੇ ਹੋਣ, ਉਹ ਵੀ ਕੇਰ ਦੇ ਵਿੱਚ ਵਿਕਦੇ ਆ। ਇਹ ਚੀਜ਼ ਨੋਟ ਕਰਿਆ ਜੇ। ਜਦੋਂ 5% ਕੇਰ ਹੋਵੇ ਤੇ 95% ਕਿੰਨੂ ਚੰਗਾ ਹੋਵੇ, ਉਹ 5% ਵਾਲੇ ਵੀ ਚੰਗਿਆਂ 'ਚ ਵਿਕਦੇ ਆ। ਇਸ ਟਾਈਮ ਲੱਖਾ ਸਿਧਾਣਾ ਕਿਉਂ ਨਹੀਂ ਬੋਲਦੇ ਪੰਜਾਬ ਦੇ ਲੋਕ? ਕਿਉਂਕਿ 95% ਕੇਰ ਹੋ ਗਈ ਆ, 5% ਚੰਗੇ ਆ, ਉਹ ਵੀ ਭਾਈ ਕੇਰ 'ਚ ਹੀ ਜਾਣਗੇ। ਤੇਰੇ ਵਰਗੇ ਵੀ ਕੇਰ 'ਚ ਜਾਣਗੇ, ਮੇਰੇ ਵਰਗੇ ਵੀ ਕੇਰ 'ਚ ਜਾਣਗੇ, ਹੋਰ ਵੀ। ਇਸ ਕਰਕੇ ਅੱਗਾ ਦੌੜ ਤੇ ਪਿੱਛਾ ਚੌੜ। ਜੇ ਅੱਜ Amritpal ਦਾ ਮੁੱਦਾ ਚੱਲਦਾ ਹੁੰਦਾ, ਬੜੇ ਨੇ ਹੋ ਜਾਣਾ ਸੀ। ਇਹ ਭਾਈ ਚੱਲਦੀ ਕਾ ਨਾਮ ਗਾਡੀ ਆ। ਜਦੋਂ ਤਾਂ ਉਹਦਾ ਨਾਂ ਚੱਲਿਆ, ਉਹ ਤਾਂ ਬਹੁਤ ਉਹਦੇ ਨਾਲ ਹੋ ਗਏ, ਪਰ ਬਾਅਦ ਚ ਪਾਸੇ ਵੀ ਉਹੀ ਹੋਏ ਹੋਣੇ ਆ ਜਿਹੜੇ ਛੇਤੀ ਨਾਲ ਹੋਏ ਸੀ। ਤੇ ਨਿਭਦੇ ਤਾਂ ਕੋਈ ਕੋਈ ਆ, ਜਿਹੜੇ ਮਿੱਤਰ ਸੀ ਉਹ ਫਿਰ ਗਏ ਜੇਲ੍ਹਾਂ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।